ਤਿਲ ਕੱਢਿਓ ਯਾਰ, ਤਿਲਾਂ ਨਾਲ ਵੀ ਚੱਲ। ਮਨਦੀਪ, ਦੇਖ ਯਾਰ ਆ ਕੇ ਇੱਕ ਮਿੰਟ।
ਬੱਚੇ ਥੋੜਾ ਪਿੱਛੇ।
ਮੈਂ ਕਰ ਦਿੰਦਾ ਵੀਰੇ, ਬਹਿ ਜਾਂਦੇ। ਬੈਠੋ ਬੈਠੋ, ਥੋੜਾ ਪਿੱਛੇ ਹੋ ਕੇ ਬੈਠੋ, ਥੋੜਾ ਸਾ ਪਿੱਛੇ ਖਿਸਕ ਜਾਓ। ਅੱਛਾ ਬੇਟਾ, ਬੈਠਣਾ। ਈਸਰ ਆ, ਇੱਧਰ ਜਾ। ਈਸਰ ਆ।
ਧਾਰਾ ਲੁੱਟੀ ਜ਼ਿਮੀਂਦਾਰ ਸਦਾਏ, ਗਿੰਗੜ ਬੱਲੇ ਪਾਏ ਇੱਕ ਬੱਲਾ।
ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਦੇ ਗਲ ਵਿੱਚ ਟੰਗੀਆਂ ਵੇ, ਮੈਂ ਪੀਰ ਮਨਾਵਣ ਚੱਲੀਆਂ। ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਤੇਰੀ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। Thank you.
Sir, ਕੀ ਨਾਮ ਆਪਣਾ, ਕੀ ਪ੍ਰੋਗਰਾਮ ਅੱਜ ਦਾ?
ਅ, ਮੈਂ ਮਨਦੀਪ ਰਜੌਰਾ। ਸਾਡਾ ਜੋ ਪ੍ਰੋਗਰਾਮ ਹੈ, ਇਹ ਸਮਾਈਲ ਐਨਜੀਓ ਦਾ ਪ੍ਰੋਗਰਾਮ ਹੈ। ਸਮਾਈਲ ਐਨਜੀਓ ਦੇ ਵਿੱਚ ਬਤੌਰ ਵਲੰਟੀਅਰ ਅਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ। ਸਮਾਈਲ ਐਨਜੀਓ ਸ਼ਹਿਰ ਦੇ ਵਿੱਚ ਜਿੱਥੇ ਕਿਤੇ ਸਲਮ ਏਰੀਆ ਹੈ, ਆਰਥਿਕ ਤੌਰ ਤੇ ਮੰਦਹਾਲੀ ਦੇ ਵਿੱਚ ਜਿੱਥੇ ਲੋਕ ਬੈਠੇ ਨੇ, ਉਹਨਾਂ ਲੋਕਾਂ ਦੇ ਕੋਲ ਪਹੁੰਚ ਕੇ ਦੋ ਹਜ਼ਾਰ ਚੌਦਾਂ 'ਚ ਸਮਾਈਲ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀ, ਉਹਨਾਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਸੀ ਤੇ ਅੱਜ ਸਮਾਈਲ ਦੇ ਨਾਲ ਉਹ ਬੱਚੇ ਜੁੜੇ ਜਿਹੜੇ ਕਿ ਦਸ ਗਿਆਰਾਂ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਆ ਕੰਟੀਨਿਊਟੀ ਦੇ ਵਿੱਚ, ਤੇ ਉਹ ਬੱਚੇ ਰਜਿੰਦਰਾ ਕਾਲਜ ਦੇ ਵਿੱਚ ਹੁਣ ਆਪਣੀਆਂ ਅ, ਸੇਵਾਵਾਂ, ਆਪਣੀਆਂ ਸਿੱਖਿਆ ਜਿਹੜੀ ਹੈ ਉਹ ਲੈ ਰਹੇ ਆ। ਐਜੂਕੇਸ਼ਨ ਜਦੋਂ ਕਾਲਜ ਪੱਧਰ ਤੱਕ ਉਹ ਬੱਚੇ ਲੈ ਰਹੇ ਆ ਤਾਂ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਅ, ਕਿਸ ਹੱਦ ਤੱਕ ਇਹ ਸੰਸਥਾ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ। ਅ, ਚਾਰ ਜਗ੍ਹਾ ਦੇ ਵਿੱਚ, ਨਾਰਥ ਸਟੇਟ, ਇੱਧਰ ਲਾਈਨੋਂ ਪਾਰ ਸੰਗਵਾਣਾ ਸੰਜੇ ਨਗਰ ਵਾਲਾ ਇਲਾਕਾ ਜਿਹੜਾ ਉੱਥੇ, ਦੁੱਗਲ ਅ, ਨਗਰ ਦੇ ਦੁੱਗਲ ਪੈਲੇਸ ਦੀ ਬੈਕ ਸਾਈਡ ਗੋਪਾਲ ਨਗਰ, ਰਿਲਾਇੰਸ ਦੇ ਸਾਹਮਣੇ ਜੋ ਇਲਾਕਾ ਸੀਗਾ, ਉਹ ਸਾਰੇ ਬੱਚਿਆਂ ਦੇ ਵਿੱਚ ਅ, ਭਾਵਨਾ ਭਰ ਕੇ, ਗਰੁੱਪ ਚਲਾ ਕੇ, ਉਹਨਾਂ ਨੂੰ ਤਿਆਰ ਕਰਕੇ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਉਹਨਾਂ ਨੂੰ ਦਸ ਸਾਲ ਪਹਿਲਾਂ ਸਕੂਲਾਂ 'ਚ ਪਾਇਆ ਸੀ। ਉਹ ਬੱਚੇ ਅੱਜ ਕਾਲਜਾਂ ਦੇ ਵਿੱਚ ਪੜ੍ਹ ਰਹੇ ਹੈ। ਸਮਾਈਲ ਸੰਸਥਾ ਸ਼ਹਿਰ ਦੇ ਨੌਜਵਾਨਾਂ ਦੇ ਨਾਲ, ਸ਼ਹਿਰ ਦੇ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਬੱਚਿਆਂ ਦਾ ਖਰਚਾ ਜਿਹੜਾ ਹੈ ਉਹ ਚੁੱਕ ਰਹੀ ਹੈ।
ਸਮਾਈਲ ਸੰਸਥਾ ਹੈ ਕਿੱਥੋਂ ਦੀ?
ਅ, ਸਮਾਈਲ ਸੰਸਥਾ ਬਠਿੰਡੇ ਦੀ ਹੀ ਰਜਿਸਟਰਡ ਇੱਕ ਸੰਸਥਾ ਹੈ ਤੇ ਇਹ ਅ, ਬੱਚਿਆਂ ਦੇ ਐਜੂਕੇਸ਼ਨ ਦੇ ਲਈ ਖਾਸ ਤੌਰ ਤੇ ਇਹ ਕੰਮ ਕਰਦੀ ਹੈ। ਤੇ ਸ਼ਹਿਰ ਦੇ ਜੋ ਪਤਵੰਤੇ ਨੇ, ਸੱਜਣ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਜੇਕਰ ਉਹ ਵੀ ਚਾਹੁੰਦੇ ਨੇ ਕਿਸੇ ਬੱਚੇ ਦੀ ਐਜੂਕੇਸ਼ਨ ਦੇ ਲਈ ਅੱਗੇ ਆਉਣਾ, ਤਾਂ ਉਹ ਸੰਸਥਾ ਦੇ ਨਾਲ ਜੁੜ ਕੇ ਕਿਸੇ ਇੱਕ ਬੱਚੇ ਦੀ ਐਜੂਕੇਸ਼ਨ ਦਾ ਖਰਚਾ ਉਹ ਚੁੱਕ ਸਕਦੇ ਆ, ਜਿਸ ਦੇ ਵਿੱਚ ਉਹ ਬੱਚੇ ਦੀ ਸਾਲਾਨਾ ਫੀਸ, ਉਹਨਾਂ ਦੀ ਸਟੇਸ਼ਨਰੀ, ਟਰਾਂਸਪੋਰਟੇਸ਼ਨ ਦਾ ਖਰਚਾ ਉਹ ਸਾਨੂੰ ਪੇ ਕਰਦੇ ਆ। ਤੇ ਜੇਕਰ ਅ, ਉਹ ਕਿਸੇ ਇੱਕ ਬੱਚੇ ਦਾ ਖਰਚਾ ਚੁੱਕਦੇ ਆ, ਤਾਂ ਇਸ ਤਰ੍ਹਾਂ ਜਦੋਂ ਅ, ਸਾਰੇ ਜਦੋਂ ਜੁੜਦੇ ਆ ਸ਼ਹਿਰ ਵਾਸੀ, ਤਾਂ ਉਹ ਲਗਭਗ ਇੱਕ ਦੇ ਨਾਲ ਇੱਕ ਬੱਚਾ ਫ੍ਰੀ ਹੀ ਪੜ੍ਹਾ ਜਾਂਦੇ ਆ ਉਹ, ਕਿਉਂਕਿ ਵੱਡੇ ਪੱਧਰ ਤੇ ਬੱਚਿਆਂ ਨੂੰ ਪੜ੍ਹਾਉਣਾ, ਜਿਸ ਦੇ ਨਾਲ ਜੇਕਰ ਸੌ ਬੱਚਿਆਂ ਦਾ ਖਰਚਾ ਸ਼ਹਿਰ ਚੋਂ ਲੋਕਾਂ ਨੇ ਚੁੱਕਿਆ, ਤਾਂ ਉਹਨਾਂ ਦੇ ਨਾਲ ਪੰਜਾਹ ਬੱਚੇ ਹੋਰ ਆਪਣੇ ਆਪ ਹੀ ਪੜ੍ਹ ਜਾਂਦੇ ਆ, ਸਕੂਲਾਂ 'ਚ ਜਾ ਰਹੇ ਆ। ਤੇ ਸਾਲਾਨਾ ਇਹ ਸਮਾਗਮ ਲੋਹੜੀ ਦਾ ਬੱਚਿਆਂ ਦਾ ਅਸੀਂ ਕਰਦੇ ਹਾਂ। ਤੇ ਇਸ ਅੱਜ ਦੇ ਸਾਡੇ ਸਮਾਗਮ ਦੇ ਵਿੱਚ ਡੀਸੀ ਸਾਹਿਬ ਸਾਡੇ ਗੈਸਟ ਰਹੇ, ਅ, ਜੋ Medium Industry Development Punjab Board ਦੇ ਨੀਲ ਗਰਗ ਜੀ ਨੇ ਉਹ ਰਹੇ, ਅ, ਵਿਧਾਇਕ ਜਗਰੂਪ ਗਿੱਲ ਜੀ ਉਹ ਸਾਡੇ ਗੈਸਟ ਨੇ। ਤੇ ਤੁਸੀਂ ਬੱਚਿਆਂ ਨੂੰ ਤਨਦੇਹੀ ਦੇ ਨਾਲ ਸਾਡੇ ਨਾਲ ਜੁੜੇ ਦੇਖ ਸਕਦੇ ਹੋ, ਉਹ ਖੁਸ਼ ਨੇ। ਅ, ਤੁਸੀਂ ਵੀ ਸਮਾਈਲ ਦੇ ਵਿੱਚ ਜੁੜ ਕੇ ਬੱਚਿਆਂ ਦੀ ਮੁਸਕਾਨ ਦਾ, ਉਹਨਾਂ ਦੀ ਸਮਾਈਲ ਦਾ ਕਾਰਨ ਬਣ ਸਕਦੇ ਹੋ। ਧੰਨਵਾਦ।
Child labour. Nitish ji, please come forward. ਆ ਬੜੇ ਸ਼ਾਰਟ ਟਾਈਮ ਦੇ ਵਿੱਚ next performance. Are you ready, girls? Beautiful girls, are you ready for Laung Lachi?